ਕਹਿੰਦੇ ਸ਼ਮੀਰਿਆ ਉਰੇਆ ਦੱਸ ਕੀ ਚਾਹੀਦਾ ਕਹਿੰਦਾ ਮਹਾਰਾਜ ਜਨਮ ਮਰਨ ਤੋਂ ਮੁਕਤੀ ਦੇ ਦਿਓ ਬਸ ਹੋਣੇ ਕੁਛ ਮੰਗਣਾ ਨਾ ਪਰਿਵਾਰ ਲਈ ਮੰਗਣਾ ਨਾ ਬੱਚਿਆਂ ਲਈ ਨਾ ਭਰਾਵਾਂ ਲਈ ਨਾ ਕਿਸੇ ਭਤੀਜੇ ਲਈ ਮਰਹ ਮੈਨੂੰ ਮੁਕਤੀ ਦੇ ਦਿਓ ਬਸ ਮੈਨੂੰ ਜਨਮ ਮਰਨ ਤੋਂ ਮੁਕਤ ਕਰੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਸ਼ਮੀਰਿਆ ਐਦਾਂ ਥੋੜੀ ਮੁਕਤੀ ਮਿਲਦੀ ਹੈ ਜਿਹੜੇ ਤੇਰੇ ਧਰਮ ਖੜੇ ਨੇ ਉਹ ਕੌਣ ਭੋਗੇ ਕਹਿੰਦਾ ਮਹਾਰਾਜ ਕਰਮ ਕਹਿੰਦੇ ਸ਼ਮੀਰਿਆ ਤੇਰੇ 14 ਜਨਮ ਅਜੇ ਧਰਤੀ ਤੇ ਹੋਰ ਹੋਣੇ ਨੇ ਤੂੰ ਇਦਾਂ ਦੇ ਕਰਮ ਕੀਤੇ ਨੇ ਰਾਜ ਭਾਗ ਵਿੱਚ 14 ਜਨਮ ਤੇਰੇ ਹੋਣਗੇ ਸਤ ਇੱਕ ਜਨਮ ਤੇਰਾ ਸੱਪ ਦਾ ਹੋਣਾ ਹੈ ਇੱਕ ਜਨਮ ਤੇਰਾ ਇੱਲ ਦਾ ਹੋਣਾ ਹੈ ਰੱਜ ਰੱਜ ਮਾਸ ਖਾਈ ਜੰਨਕਾ ਇੱਕ ਜਨਮ ਤੇਰਾ ਬਹੁਤ ਗਰੀਬੀ ਚ ਹੋਣਾ ਹੈ ਉਦੋਂ ਤੇਤੋਂ ਨਾਮ ਜਪਿਆ ਜਾਣਾ ਹੈ ਫਿਰ ਭਗਤੀ ਹੋਣੀ ਫਿਰ ਮੁਕਤੀ ਦੀ ਕਹਾਣੀ ਚੱਲੇਗੀ ਕਹਿੰਦੇ 14 ਜਨਮ ਪਏ ਤੇਰੇ ਧਰਤੀ ਤੇ ਇਹ ਤੈਨੂੰ ਲੈਣੇ ਪੈਣਗੇ ਜੀਵ ਜੰਤੂਆਂ ਦੇ 14 ਜਨਮ ਭੋਗ ਫਿਰ ਇੱਕ ਜਨਮ ਗਰੀਬੀ ਚ ਹੋਏਗਾ ਉਦੋਂ ਭਗਤੀ ਕਰੀ ਉਦੋਂ ਮੁਕਤ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਸਿਰ ਰੱਖ ਕੇ ਰੋ ਪਿਆ ਕਹਿੰਦਾ ਮਹਾਰਾਜ ਸਮਰੱਥ ਗੁਰੂ ਸਾਹਮਣੇ ਹੋਵੇ ਤੇ ਫਿਰ 14 ਜਨਮ ਭੋਗ ਨੇ ਪੈਣ। ਮਹਾਰਾਜ ਆਪੇ ਤਾਂ ਕਹਿੰਦੇ ਹੋ ਮਹਾਰਾਜ ਤੁਸੀਂ ਮੁਕਤ ਕਰਨ ਵਾਲੇ ਹੋ ਐਸੇ ਬੁਰਕੋ ਬਲ ਬਲ ਜਾਈਏ। ਆਪ ਮੁਕਤ ਮਹਾਰਾਜ ਮਹਾਰਾਜ ਰੋਜ ਸੁਣਨੇ ਆ ਫਿਰ ਇਸੇ ਜਨਮ ਚ ਮੁਕਤ ਕਰੋ ਕਹਿੰਦੇ ਸ਼ਮੀਰਿਆ ਫਿਰ ਇੱਕ ਬਚਨ ਮੰਨ ਲੈ ਕਹਿੰਦੇ ਮਹਾਰਾਜ ਹੁਕਮ ਕਰੋ ਉਹ ਸੁਣੇ ਹੋ ਤਿਆਰ ਨਾ ਬਾਦਸ਼ਾਹ ਕਹਿੰਦੇ ਸ਼ਮੀਰਿਆ ਇੱਕ ਬਚਨ ਮੰਨ ਲੈ ਫਿਰ ਕਹਿੰਦੇ ਮਹਾਰਾਜ ਹੁਕਮ ਕਰੋ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਸ਼ਮੀਰਿਆ ਹੁਣ ਘਰ ਜਾ ਕੇ ਸਲਾਹ ਨਾ ਕਰੀਂ ਫਿਰ ਕਿਸੇ ਨੂੰ ਨਾ ਭਰਾਵਾਂ ਬਾਰੇ ਸੋਚੀਂ ਨਾ ਆਪਣੇ ਘਰ ਪਰਿਵਾਰ ਬੱਚਿਆਂ ਘਰ ਵਾਲੀ ਬਾਰੇ ਸੋਚੀ ਮਿੱਠਾ ਉੱਥੇ ਆਪੋ ਆਪਣੇ ਕਿਸੇ ਨੇ ਲਿਖੇ ਚ ਸਹਾਈ ਨਹੀਂ ਹੋਣਾ ਆਪੋ ਆਪਣੇ ਤਪਦੇ ਹੋਏ ਕਰਮ ਕਮ ਹੁੰਦੇ ਘਰਦਿਆਂ ਨੂੰ ਪੁੱਛਦਾ ਰਿਆਂ ਹੁਣ ਤੀਜਾ ਸਾਡਾ ਬਚਨ ਮੰਨ ਲਈ ਹੁਣ ਨਾ ਕਿਸੇ ਨਾਲ ਸਲਾਹ ਕਰੀ ਕਹਿੰਦੇ ਮਹਾਰਾਜ ਹੁਕਮ ਕਰੋ ਸੱਜੇ ਪਾਤਸ਼ਾਹ ਨੇ ਬਚਨ ਕਹੇ ਕਹਿੰਦੇ ਸ਼ਮੀਰਿਆ ਕੱਲ ਨੂੰ ਖੰਡੇ ਵਾਟੇ ਦੀ ਪੌਲ ਅੰਮ੍ਰਿਤ ਦਾ ਵਾਟਾ ਤਿਆਰ ਹੋਣਾ ਜਾ ਕਲ ਨੂੰ ਕਿਸੇ ਇਸ਼ਨਾਨ ਕਰਕੇ ਅਮਰਤ ਸ਼ਕਲੇ ਕਿਸੇ ਨਾਲ ਸੁਣਾਣਾ ਜੇ ਸਲਾਹ ਕਰਨ ਪੈ ਗਿਆ ਇਹ ਰਹਿ ਜਾਣਾ ਜੇ ਸਲਾਹਾਂ ਚ ਪੈ ਗਿਆ ਇਹ ਦਿੱਤੋਂ ਹੋਣਾ ਨਹੀਂ ਹੈ ਕਰਮ ਕਹਿੰਦੇ ਕਿਸੇ ਨਾਲ ਸਲਾਹਨਾ ਕਰੀ ਉੱਥੇ ਆਪੋ ਆਪਣਾ ਲਿਖ ਹੈ ਬਚਨ ਮੰਨ ਲਈ ਉਹਨਾਂ ਕੇ ਮਹਾਰਾਜ ਸਤਿ ਬਚਨ ਉਹਨੇ ਘਰ ਨਹੀਂ ਕਿਸੇ ਨੂੰ ਦੱਸਿਆ ਅਗਲੇ ਦਿਨ ਉਹਨੇ ਕਿਸੇ ਇਸ਼ਨਾਨ ਕੀਤਾ ਅਤਿਅ ਦੇ ਕੋਲ ਪਹੁੰਚ ਗਿਆ ਸ਼ਖਰ ਦੁਪਹਿਰ ਦੇ ਵਹਾਨ ਹਜ਼ੂਰ ਦੇ ਉਸ ਦਿਨ ਅੰਮ੍ਰਿਤ ਸੰਚਾਰ ਹੋਣ ਖੰਡੇ ਵਾਟੇ ਦੀ ਪਾਲ ਸ਼ਕਤੀ ਤੁਹਾਡੇ ਚ ਜਿਨ੍ਹਾਂ ਨੇ ਅੰਮ੍ਰਿਤ ਪਾਨ ਕੀਤਾ ਉਹਨਾਂ ਨੂੰ ਪਤਾ ਹੈ ਪੰਜ ਚੁਲੇ ਭਰ ਕੇ ਕੇਸਾਂ ਚ ਪਾਉਂਦੇ ਨੇ ਔਰ ਪੰਜ ਪਿਆਰੇ ਬਾਅਦ ਚ ਕਹਿੰਦੇ ਭਾਈ ਅੱਜ ਕਿਸੇ ਇਸ਼ਨਾਨ ਨਾ ਕਰਿਓ ਅੰਮ੍ਰਿਤ ਸੰਜੇ ਕੱਲ ਸਵੇਰੇ ਉੱਠ ਕੇ ਕੇਸ ਧੋਇਓ ਅੱਜ ਤਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਅੰਮ੍ਰਿਤ ਧਾਨ ਕਰਾਇਆ ਹਜ਼ੂਰ ਕਲਗੀਧਰ ਪਾਤਸ਼ਾਹ ਆਪ ਅੰਮ੍ਰਿਤ ਸੰਚਾਰ ਵਿੱਚ ਲੱਗੇ ਝੁਲੇ ਭਰ ਕੇ ਪੰਜ ਕਿੱਸਾਂ ਵਿੱਚ ਪਾਏ ਉਸ ਭਾਈ ਸ਼ਮੀਰੇ ਦੇ ਪੰਜ ਝੁਲੇ ਭਰ ਕੇ ਸ਼ਕਾਇ ਉਹਨੂੰ ਅੰਮ੍ਰਿਤ ਦੇ ਬਹੁਤ ਸਿੱਖਾਂ ਨੇ ਅੰਮ੍ਰਿਤ ਧਾਨ ਕੀਤਾ ਸਭ ਚਲੇ ਗਏ ਸ਼ਮੀਰਾ ਜਦੋਂ ਅੰਮ੍ਰਿਤ ਸ਼ਕਤ ਦੇ ਰਾਤੀ ਘਰ ਗਿਆ ਤਾਂ ਸਾ ਸੰਗਤ ਉਹਨੂੰ ਨੀਂਦ ਨਾ ਪਈ ਅੱਧੀ ਰਾਤ ਤੋਂ ਉਹਨੂੰ ਧਿਆਨਕ ਸੁਪਨੇ ਆਉਣ ਇੱਕ ਸੁਪਨਾ ਆਇਆ ਉਹਦੀ ਛਾਤੀ ਉੱਤੇ ਸੱਪ ਆ ਕੇ ਬੈਠਾ ਦਰਦ ਝੁੱਟ ਗਿਆ ਫਿਰ ਪਾਣੀ ਪੀਤਾ ਘੜੇ ਚੋਂ ਫਿਰ ਥੋੜਾ ਜਿਹਾ ਵਿਖਿਆ ਜੇ ਤਾਂ ਰਾਤ ਬਹੁਤ ਪਈ ਹੈ ਫਿਰ ਸੌਂ ਗਿਆ ਫਿਰ ਲੰਬਾ ਡਬੜ-ਡਬੜ ਖਾਣ ਲੱਗ ਪਈਆਂ ਫਿਰ ਉਹਨੂੰ ਕਦੇ ਕੋਈ ਜਾਨਵਰ ਕਦੇ ਕੁਝ ਉਹਨੂੰ ਡਰਾਉਣੇ ਸੁਪਨੇ ਆਉਂਦੇ ਡਰ ਡਰ ਕੇ ਮਨ ਚ ਆਇਆ ਵੀ ਕਦੇ ਇਦਾਂ ਦੇ ਸੁਪਨੇ ਨਹੀਂ ਆਏ ਗੁਰੂ ਦਾ ਅੰਮ੍ਰਿਤ ਪਾਨ ਕੀਤਾ ਹੈ ਅੱਜ ਕੀ ਹੋ ਰਿਹਾ ਹੈ ਅੱਧੀ ਰਾਤ ਤੋਂ ਡਰਾਣੇ ਉਹਨੂੰ ਸੁਪਨੇ ਆਉਣੇ ਸ਼ੁਰੂ ਹੋਏ ਡਰਦਾ ਰਿਆ ਡਰਦਾ ਰਿਆ ਫਿਰ ਅਮਰਤ ਵੇਲਾ ਹੋਇਆ ਉੱਠ ਕੇ ਗੰਸੀ ਇਸ਼ਨਾਨ ਕੀਤਾ ਗੁਰੂ-ਗੁਰੂ ਜਪਿਆ ਦਿਨ ਚੜਿਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆ ਗਿਆ ਸਾਰਾ ਦਿਨ ਸੇਵਾ ਕੀਤੀ ਸੰਗਤ ਦੀ ਦੀਵਾਨ ਸਜੇ ਅੱਜ ਪਾਤਸ਼ਾਹ ਨੇ ਕਿਹਾ ਭਾਈ ਅੱਜ ਅਸੀਂ ਅੱਗੇ ਚਲੇ ਜਾਂਦੇ ਭਾਈ ਅੱਜ ਅਸੀਂ ਜਾਣੇ ਸੰਤਾਂ ਨੂੰ ਛੁੱਟੀਆਂ ਦੇਣੀਆਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਦਸ਼ਾਹ ਸਾਰਿਆਂ ਨੂੰ ਪਿਆਰ ਦਿੰਦਿਆਂ ਅਸੀਸ ਦਿੰਦਿਆਂ ਤੁਰਨ ਲੱਗੇ ਜਦੋਂ ਮਹਾਰਾਜ ਘੋੜੇ ਤੇ ਸਵਾਰ ਹੋਣ ਲੱਗੇ ਪਾਦਸ਼ਾਹ ਦੇ ਘੋੜੇ ਦੇ ਕੋਲ ਫਾਇਸ਼ਮੀ ਰੱਖ ਲੈ ਮਹਰਨ ਨੇ ਇੱਕ ਵਾਰ ਨਜ਼ਰ ਮਾਰੀ ਕੋ ਨਜ਼ਰ ਪਾ ਕੇ ਕਿਆ ਬੇਟਾ ਠੀਕ ਹੋ ਅੱਖਾਂ ਭਰ ਕੇ ਰੋ ਪਿਆ ਹੱਥ ਜੋੜ ਕੇ ਕਹਿਣਾ ਸੱਚੇ ਬਾਦਸ਼ਾਹ ਮਹਾਰਾਜ ਮੈਨੂੰ 14 ਜਨਮਾਂ ਚੋਂ ਨਾ ਪਾਇਓ ਮੁਕਤ ਕਰ ਦਿਓ ਬਾਦਸ਼ਾਹ ਪਤਾ ਨਹੀਂ ਜ਼ਿੰਦਗੀ ਦੇ ਦੁਆਰਾ ਤੁਹਾਡੇ ਦਰਸ਼ਨ ਹੋਣ ਜਾਣਾਂ ਪਾਤਸ਼ਾਹ ਕਹਿੰਦੇ ਸ਼ਮੀਰਿਆ ਸੁਪਨੇ ਆਏ ਸੀ ਰਾਤੀ ਡਰੋਣੇ ਕਹਿੰਦਾ ਹਾਂ ਮਹਾਰਾਜ ਸੁਪਨੇ ਆਏ ਸੀ ਤੁਸੀਂ ਸੁਪਨੇ ਬਾਰੇ ਵੀ ਜਾਣਦੇ ਹੋ ਪਾਤਸ਼ਾਹ ਕਹਿੰਦੇ ਹਾਂ ਸ਼ਮੀਰਿਆ ਤੈਨੂੰ ਕਦੇ ਇੱਲਾਂ ਦੇ ਕਦੇ ਸੱਪਾਂ ਦੇ ਸੁਪਨੇ ਆਉਂਦੇ ਰਹੇ ਰਾਤ ਤੋਂ ਸੁੱਤਾ ਨਹੀਂ ਇਹ ਸਾਨੂੰ ਪਤਾ ਹੈ ਕਹਿੰਦੇ ਹਾਂ ਮਹਾਰਾਜ ਰਤੀ ਸੁਪਨੇ ਬਹੁਤ ਡਰਾਉਣੇ ਆਏ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਬਸ ਸ਼ਮੀਰਿਆ ਹੁਣ ਕਿਹੜੇ 14 ਜਨਮਾਂ ਦੀ ਗੱਲ ਕਰਨੇ ਓਏ ਤੇਰੇ 14 ਦੇ 14 ਜਨਮ ਰਤੀ ਸੁਪਨੇ ਵਿੱਚ